ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਹਾਂ ਗੁਰਪ੍ਰੀਤ ਸਿੰਘ ਚੱਠਾ। ਲੋਕ ਸਭਾ ਚੋਣਾਂ ਤੋਂ ਪਹਿਲਾਂ ਵੱਡੀ ਹਲਚਲ ਸਿਆਸੀ ਪਾਰਟੀਆਂ 'ਚ ਹੁੰਦੀ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਤੇ congress ਦੇ ਵੱਡੇ ਚਿਹਰੇ ਭਾਜਪਾ ਵੱਲ ਚਲੇ ਗਏ ਤੇ ਹੁਣ ਸ਼੍ਰੋਮਣੀ akalidal ਦਾ ਇੱਕ ਵੱਡਾ ਚਿਹਰਾ ਭਾਜਪਾ ਦੇ ਵਿੱਚ ਜਾਣ ਦੀ ਤਿਆਰੀ 'ਚ ਹੈ। ਉਹ ਕਿਹੜਾ ਵੱਡਾ ਲੀਡਰ ਹੈ ਜਿਹੜਾ ਹੁਣ akalidal ਨੂੰ ਝਟਕਾ ਦੇਣ ਵਾਲਾ ਹੈ ਤੇ ਕਿਹੜੀ ਚਰਚਿਤ ਸੀਟ ਤੋਂ ਉਹਨੂੰ ਭਾਜਪਾ ਚੋਣ ਲੜਾਉਣ ਜਾ ਰਹੀ ਹੈ, ਇਸ ਪੂਰੇ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਾਂਗੇ। ਅਜਿਹੇ ਹਾਲਾਤ ਕਿਉਂ ਬਣ ਰਹੇ ਨੇ ਤੇ ਉਧਰ ਪਟਵਾਰੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਇੱਕ ਹੋਰ ਪਟਵਾਰੀ ਤੇ ਵਿਜੀਲੈਂਸ ਨੇ ਵੱਡਾ ਐਕਸ਼ਨ ਲਿਆ ਹੈ ਤੇ ਨਾਲ ਹੀ ਗੱਲ ਕਰਾਂਗੇ ਸ਼ੁਭਕਰਨ ਮਾਮਲੇ ਵਿੱਚ ਆਉਣ ਵਾਲੇ ਦਿਨਾਂ 'ਚ ਜਿਹੜੇ ਦੋਸ਼ੀ ਸੀ ਉਹ ਜੇਲ੍ਹ ਜਾਣ ਦੀ ਤਿਆਰੀ ਦੇ ਵਿੱਚ ਨੇ। ਕਈ ਵੱਡੇ ਮੰਤਰੀ ਵੀ ਕਸੂਤੇ ਫਸ ਸਕਦੇ ਨੇ ਇਸ ਪੂਰੇ ਮਾਮਲੇ 'ਚ। ਇਸ ਮਾਮਲੇ 'ਚ ਮੋੜ ਕਿਹੜਾ ਆਇਆ ਹੁਣ, ਉਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਪ੍ਰੋਗਰਾਮ ਦੇ ਵਿੱਚ ਤਮਾਮ ਖਬਰਾਂ ਤੇ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਮੇਰੇ ਵੱਲੋਂ ਬਹੁਤ ਹੀ ਮਾਣ ਤੇ ਸਤਿਕਾਰਯੋਗ ਸਰੋਤਿਆਂ ਨੂੰ ਜੋ ਦੇਸ਼ ਤੇ ਵਿਦੇਸ਼ ਵਿੱਚ ਬੈਠ ਕੇ ਇਹ ਪ੍ਰੋਗਰਾਮ ਸੁਣ ਤੇ ਦੇਖਣ ਦਾ ਆਨੰਦ ਮਾਣ ਰਹੇ ਨੇ, ਮੇਰੇ ਵੱਲੋਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਨਪੁਰ ਸਾਹਿਬ, ਬਹੁਤ ਸਾਰੇ ਚਿਹਰੇ ਦੂਜੀਆਂ ਪਾਰਟੀਆਂ ਦੇ ਉੱਧਰ ਨੂੰ ਜਾ ਰਹੇ ਨੇ, ਪਰ ਗੱਠਜੋੜ ਨਹੀਂ ਹੋਇਆ ਹੈਗਾ ਤੇ ਹੁਣ akalidal ਦਾ ਵੀ ਇੱਕ ਵੱਡਾ ਚਿਹਰਾ BJP ਦੇ ਵਿੱਚ ਜਾ ਰਿਹਾ। ਕਿਹੜਾ ਵੱਡਾ ਲੀਡਰ ਹੈ ਉਹ ਜਿਹੜਾ ਹੁਣ akalidal ਨੂੰ ਛੱਡਣ ਜਾ ਰਿਹਾ ਜਾਂ ਫਿਰ BJP ਉਹਨੂੰ ਪੱਟਣਾ ਚਾਹੁੰਦੀ ਹੈ?
ਚੱਠਾ ਸਾਹਿਬ, ਜਦੋਂ ਦਾ ਚੋਣਾਂ ਦਾ ਐਲਾਨ ਹੋਇਆ, ਸਾਰੀਆਂ ਹੀ ਪਾਰਟੀਆਂ ਆਪਣੀ ਜਿੱਤ ਹਾਸਲ ਕਰਨ ਦੇ ਲਈ ਦੂਜੀਆਂ ਪਾਰਟੀਆਂ ਦੇ ਵੱਡੇ ਲੀਡਰ ਜਾਂ ਚੰਗੇ ਅਸਰ ਰਸੂਖ ਵਾਲੇ ਬੰਦੇ ਜਿਨ੍ਹਾਂ ਦੀ ਉਸ ਪਾਰਟੀ ਵਿੱਚ ਕੋਈ ਜ਼ਿਆਦਾ ਪੁੱਛਗਿੱਛ ਹੋ ਰਹੀ, ਉਹਨਾਂ ਨੂੰ ਕਿਵੇਂ ਨਾ ਕਿਵੇਂ ਤਰ੍ਹਾਂ ਉਤਸ਼ਾਹਤ ਕਰਕੇ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰ ਰਹੇ ਨੇ। ਕਿਉਂਕਿ ਆਪਾਂ ਪਿੱਛੇ ਵੀ ਦੇਖਿਆ, ਉਹ ਲੀਡਰ ਪਾਰਟੀ ਨੂੰ ਛੱਡ ਕੇ ਚਲੇ ਗਏ, ਵੱਡੇ ਵੱਡੀ ਪਾਰਟੀਆਂ ਜਿਨ੍ਹਾਂ ਨੇ 20-20, 25-25 ਸਾਲ ਉਸ ਪਾਰਟੀ ਦੀ ਸੱਤਾ ਦਾ ਆਨੰਦ ਮਾਣਿਆ। ਲੇਕਿਨ ਇਹ ਜਿਹੜੀ ਸਿਆਸਤ ਇੱਕ ਇਹੋ ਜਿਹੀ ਚੀਜ਼ ਹੈ, ਇਹ ਸਿਆਸਤ ਦੇ ਵਿੱਚ ਕੋਈ ਪੱਕਾ ਕਿਸੇ ਦਾ ਮਿੱਤਰ ਨਹੀਂ ਹੁੰਦਾ ਤੇ ਪੱਕਾ ਕਿਸੇ ਦਾ ਦੁਸ਼ਮਣ ਨਹੀਂ ਹੁੰਦਾ। ਇਹ ਦੇਖ ਕੇ ਕੁਰਸੀ ਦੇ ਪਿੱਛੇ ਆਪਣਾ ਦੀਨ, ਮਾਨ, ਧਰਮ, ਕਸਮਾਂ ਸਭ ਕੁਝ ਜਿਹੜੀਆਂ ਨੇ ਉਹ ਸਭ ਭੁੱਲ ਜਾਂਦੇ ਨੇ। ਇਸ ਲਈ ਇਹ ਗੱਲ ਬਠਿੰਡਾ ਸੀਟ ਦੀ ਹੈ। ਸਰਦਾਰ ਮਲੂਕਾ ਸਾਹਿਬ, ਸਿਕੰਦਰ ਸਿੰਘ ਜੀ ਮਲੂਕਾ, ਜਿਹੜੇ ਕਿ ਸ਼੍ਰੋਮਣੀ akalidal ਦੇ ਵਿੱਚ ਉਹ ਸਰਕਾਰਾਂ ਦੇ ਵਿੱਚ ਕੈਬਨਿਟ ਮੰਤਰੀ ਰਹੇ, ਤੇ ਹੁਣ ਅਨੁਸ਼ਾਸਨੀ ਕਮੇਟੀ ਦੇ ਉਹ ਚੇਅਰਮੈਨ ਵੀ ਨੇ ਤੇ ਸ਼੍ਰੋਮਣੀ akalidal ਕਿਸਾਨ ਵਿੰਗ ਦੇ ਉਹ ਪ੍ਰਧਾਨ ਵੀ ਨੇ। ਉਹਨਾਂ ਦੀ ਚਰਚਾਵਾਂ ਗਰਮ ਨੇ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਸੰਪਰਕ ਦੇ ਵਿੱਚ ਤਾਂ ਤਕਰੀਬਨ akalidal ਸਾਰੇ ਹੀ ਹੈ, ਕਿਉਂਕਿ ਇਹਨਾਂ ਦੀ 96 ਤੋਂ ਲੈ ਕੇ ਹੁਣ ਤੱਕ ਸਾਂਝ ਰਹੀ ਹੈ। ਹਰ ਇੱਕ ਲੀਡਰ ਦੇ ਨਾਲ ਸਤਿ ਸ੍ਰੀ ਅਕਾਲ, ਆਉਣਾ ਜਾਣਾ, ਵਿਆਹਾਂ ਸ਼ਾਦੀਆਂ। ਲੇਕਿਨ ਸਿਆਸੀ ਲੋਕ ਆਪਣੀ ਅੰਦਰੂਨੀ ਸਾਂਝ ਨਹੀਂ ਤੋੜਦੇ। ਸਿਆਸੀ ਸਾਂਝ ਤਾਂ ਹੁੰਦਾ ਵੀ ਝੰਡਾ ਅੱਜ ਬਦਲ ਕੇ ਦੂਜਾ ਝੰਡਾ ਚੁੱਕ ਲਓ, ਕੱਲ੍ਹ ਨੂੰ ਦੂਜਾ ਛੱਡ ਕੇ ਤੀਜਾ ਚੁੱਕ, ਲੇਕਿਨ ਜਿਹੜੀ ਅੰਦਰੋਂ ਇਹਨਾਂ ਦੀ ਸਾਂਝ ਹੈ ਉਹ ਨਹੀਂ ਜਾਂਦੀ। ਇਹ ਸ਼ਾਮ ਨੂੰ ਇਕੱਠੇ ਹੋ ਕੇ ਕੌਫੀ ਜੋ ਚੀਜ਼ ਵੀ, ਲੇਕਿਨ ਲੋਕਾਂ ਨੂੰ ਸ਼ੋਅ ਨਹੀਂ ਹੋਣਾ। ਹੁਣ ਇਹ ਗੱਲ ਚੱਲ ਰਹੀ ਹੈ ਕਿਉਂਕਿ BJP ਚਾਹੁੰਦੀ ਹੈ ਕਿ ਉਹਨਾਂ ਦਾ ਸਮਝੌਤਾ akalidal ਦੇ ਵਿੱਚ ਸਿਰੇ ਨਹੀਂ ਚੜਿਆ, ਤੇ ਉਹਦੀ ਮਜਬੂਰੀ ਕੀ ਹੈ ਕਿ ਉਹ ਕਿਸਾਨ ਅੰਦੋਲਨ ਸ਼ੁਰੂ ਹੋ ਗਿਆ, ਇਸ ਲਈ ਦੋਨਾਂ ਦੇ ਜਿਹੜੇ ਸੀ ਦਿਲ ਕੇ ਅਰਮਾਂ ਆਂਸੂ ਵਿੱਚ ਬਹਿ ਗਏ ਤੇ ਇਹਨਾਂ ਦੇ ਅਰਮਾਨ ਅੰਦਰ। ਹੁਣ BJP ਵੀ ਅਲੱਗ ਇਲੈਕਸ਼ਨ ਲੜੇਗੀ ਅਤੇ akalidal ਵੀ ਅਲੱਗ, ਪਰ BJP ਇਹ ਚਾਹੁੰਦੀ ਹੈ ਕਿ ਕਿਵੇਂ ਨਾ ਕਿਵੇਂ punjab ਦੇ ਵਿੱਚ ਸਿੱਖ ਚਿਹਰਿਆਂ ਨੂੰ ਜਾਂ ਉਹ ਜਿਹੜੇ ਪ੍ਰਵੀਨ ਚਿਹਰੇ ਨੇ ਚੰਗੇ ਰਹੇ ਨੇ, ਉਹਨਾਂ ਨੂੰ ਕਿਵੇਂ ਨਾ ਕਿਵੇਂ ਪੱਟਿਆ ਜਾਵੇ। ਜਿਵੇਂ ਪਿੱਛੇ ਇਹਨਾਂ ਨੇ ਕਾਫੀ ਚਿਹਰੇ ਪੱਟ ਕੇ ਅਲੱਗ-ਅਲੱਗ ਪਾਰਟੀਆਂ ਨੂੰ ਜਾਂਦੇ ਨੇ, ਇਸੇ ਤਰ੍ਹਾਂ ਇਹ ਸਿਕੰਦਰ ਸਿੰਘ ਮਲੂਕੇ ਦੇ ਨਾਲ ਵੀ ਇਹਨਾਂ ਦੀ ਅੰਦਰਲੀ ਗੱਲਬਾਤ ਚੱਲ ਰਹੀ ਹੈ ਤੇ ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਬਠਿੰਡਾ ਸੀਟ ਦੇ ਉੱਤੋਂ ਮੈਂਬਰ ਪਾਰਲੀਮੈਂਟ ਇਲੈਕਸ਼ਨ ਲੜਾਇਆ ਜਾਵੇ ਤੇ ਆਪਣੀ ਜਿੱਤ ਦਰਜ ਕੀਤੀ ਜਾਵੇ ਕਿ ਸਾਡਾ BJP ਦਾ ਕਿੰਨਾ ਆਧਾਰ ਹੈ। ਲੇਕਿਨ ਇਹ ਤਾਂ ਉਹ ਗੱਲ ਹੈ, ਕਹਿੰਦੇ ਆਧਾਰੇ ਗੁਜ਼ਾਰੇ ਗੁਜ਼ਾਰੇ ਨਹੀਂ ਹੁੰਦੇ, ਮੰਗਵੇਂ ਸਹਾਰੇ ਸਹਾਰੇ ਨਹੀਂ ਹੁੰਦੇ। ਇਸ ਲਈ ਆਪਾਂ ਦੇਖਿਆ ਉਹ ਟਿੰਕੂ ਆਇਆ ਕਿਸੇ ਨੇ, ਭੱਜ ਕਿਸੇ ਪਾਸੇ ਹੋਰ ਚਲਿਆ ਗਿਆ, ਤੇ ਆਂਡੇ ਕਿਤੇ ਤੇ ਕੁੜਕੁੜ ਕਿਤੇ ਵਾਲੀ ਗੱਲ ਹੈ। ਇਸ ਲਈ ਉਹ ਜਿਹੜਾ ਆਪਣੇ ਡੋਰੇ ਨੇ ਉਹ ਸਿਕੰਦਰ ਸਿੰਘ ਮਲੂਕਾ ਦੇ ਉੱਤੇ ਪਾ ਰਹੀ ਹੈ BJP party ਕਿ ਕਿਵੇਂ ਨਾ ਕਿਵੇਂ ਇਹਨਾਂ ਨੂੰ ਮਨਾ ਕੇ ਬਠਿੰਡਾ ਸੀਟ ਦੇ ਉੱਤੇ ਟੱਕਰ ਦਿੱਤੀ ਜਾਵੇ ਹਰਸਿਮਰਤ ਕੌਰ ਬਾਦਲ।
ਖਾਨਪੁਰ ਸਾਹਿਬ, ਮਨਪ੍ਰੀਤ ਬਾਦਲ ਵੀ BJP ਦੇ ਵਿੱਚ ਗਏ ਸੀ ਤੇ ਚਰਚਾਵਾਂ ਉਹਨਾਂ ਦੀਆਂ ਸੀ ਕਿ BJP ਤੋਂ ਟਿਕਟ ਮਿਲ ਸਕਦੀ ਹੈ। ਕੀ ਹੁਣ BJP ਨੂੰ ਯਕੀਨ ਨਹੀਂ ਹੈਗਾ ਮਨਪ੍ਰੀਤ ਬਾਦਲ ਤੇ ਕਿ ਉਹ ਬਠਿੰਡਾ ਦੀ ਸੀਟ ਨਹੀਂ ਜਿੱਤ ਸਕਦੇ?
ਚੱਠਾ, ਸਿਆਸਤ ਦੇ ਵਿੱਚ ਯੂਜ਼ ਟੂ ਥਰੋ, ਉਹ ਵਰਤ ਕੇ ਬੰਦੇ ਨੂੰ ਸੁੱਟ ਦਿੰਦੇ ਨੇ, ਉਹ ਤੋਂ ਕੰਮ ਲਿਆ ਤੇ ਸੁੱਟਤਾ। ਕਿਉਂ ਉਹਦੇ ਉੱਤੇ ਪਿੱਛੇ ਜਿਹੜਾ ਸੀਗਾ ਥਰਮਲ ਪਲਾਂਟ ਦੀ ਥਾਂ ਦਾ ਜਿਹੜਾ ਸੀ ਕੇਸ ਬੜੀ ਦੂਰ ਤੱਕ ਚੱਲਦਾ ਸੀ। ਇਸ ਲਈ ਉਹ ਸੋਚਦੀ ਹੈ ਵੀ ਇਹਦੀ ਲੋਕਾਂ ਦੇ ਵਿੱਚ ਚਰਚਾ ਹੋਈ ਹੋਈ ਹੈ। ਜਿਹੜਾ ਬੰਦਾ ਆਪਣੇ ਕਹਿੰਦੇ ਘਰ ਕਾ ਜੋਗੀ ਜੋਗੜਾ, ਬਾਹਰ ਕਾ ਜੋਗੀ ਸਿੱਧ। ਹੁਣ ਉਹਨਾਂ ਨੇ ਦੇਖ ਲਿਆ, ਉਹ 5-7 ਸਾਲ ਦੇਖ ਲਿਆ ਵੀ ਇਹਨਾਂ ਤਿਲਾਂ 'ਚ ਹੁਣ ਤੇਲ ਨਹੀਂ ਰਿਹਾ, ਨਿਚੜ ਗਏ, ਹੁਣ ਕੋਈ ਨਵਾਂ ਬੰਦਾ ਪੱਟੀਏ, ਉਹ 'ਚ ਦੇਖੀਏ ਕਿੰਨਾ ਕੁ ਤੇਲ ਹੈ, ਕਿੰਨਾ ਕੁ ਉਹਦਾ ਅਸਰ ਹੈ। ਪਰ ਅਸਰ ਕਹਿੰਦੇ ਜਿਹੜਾ ਇੱਕ ਵਾਰ ਆਪਣੇ ਅੱਡੇ ਤੋਂ ਹੱਲ ਜੇ ਤੇ ਉਹ ਜਿੱਡਾ ਮਰਜ਼ੀ ਹੋ ਜੇ, ਉਹਦੀ ਉਹ ਗੱਲ ਹੀ ਰਹਿੰਦੇ। ਕਹਿੰਦੇ ਮਰਦ ਮਕਾਮੀ ਤੇ ਘੋੜਾ ਕਿਸਾਨੀ ਹੀ ਚੰਗੇ ਲੱਗਦੇ ਨੇ। ਇਸ ਲਈ ਜਿਹੜੇ ਵੀ ਬੰਦੇ ਪਾਰਟੀ ਛੱਡ ਕੇ ਦੂਜੇ ਪਾਸੇ ਨੇ, ਕੋਈ ਦੇਖ ਲਓ ਕਿਸੇ ਦੇ ਸੌਆਂ ਚੋਂ ਇੱਕ ਅੱਧੇ ਦੇ ਪੈਰ ਟਿਕੇ ਹੋਣ, ਨਹੀਂ ਮੁੜ ਮੁੜ ਕੇ ਉਸੇ ਰਸਤੇ ਤੇ ਵਾਪਸ ਆਏ। ਹੁਣ ਦੇਖੋ ਕਿ ਮਲੂਕਾ ਸਾਹਿਬ ਕੀ ਫੈਸਲਾ ਲੈਂਦੇ ਨੇ, ਕਿ ਉਹ ਕੁਰਸੀ ਦੀ ਸੱਤਾ ਵਾਸਤੇ ਜਾਂ ਦਿੱਲੀ ਦੇ ਵਿੱਚ, ਕਿਉਂਕਿ ਅੱਜ ਤੱਕ ਉਹ ਮੈਂਬਰ ਪਾਰਲੀਮੈਂਟ ਨਹੀਂ ਬਣੇ, ਮਿਨਿਸਟਰ ਜ਼ਰੂਰ ਰਹੇ ਨੇ, ਕਿਉਂਕਿ ਦਿੱਲੀ ਦੀ ਕੁਰਸੀ ਇੱਕ ਬਹੁਤ ਵੱਡੀ ਕੁਰਸੀ ਹੈ, ਬਹੁਤ ਜ਼ਿਆਦਾ ਸਹੂਲਤਾਂ ਨੇ, ਬਹੁਤ ਜ਼ਿਆਦਾ। ਇਸ ਲਈ ਦੇਖਦੇ ਹਾਂ ਵੀ ਜਿਨ੍ਹਾਂ ਨੇ ਇੰਨੀ ਦੇਰ ਇਸ ਪਾਰਟੀ ਦੇ ਵਿੱਚ ਰਹੇ, ਹੁਣ ਰਾਜ ਕੀਤਾ, ਔਰ ਹਾਰੇ ਹੋਏ ਨੂੰ ਵੀ parkashsinghbadal ਨੇ ਇਹਨਾਂ ਨੂੰ ਮਾਣ ਸਨਮਾਨ ਦਿੱਤਾ ਹੋਵੇ, ਫਿਰ ਇਹਨਾਂ ਨੂੰ ਤੇ ਭੁੰਦੜ ਸਾਹਿਬ ਨੂੰ ਦੇਖ ਲਓ ਹਾਰੇ ਹੋਏ ਨੂੰ ਅੱਗੇ ਕਰਦੇ ਰਹੇ, ਤੇ ਢੀਂਡਸਾ ਸਾਹਿਬ ਨੂੰ ਵੀ ਹਾਰੇ ਹੋਏ ਨੂੰ ਅੱਗੇ ਕਰਦੇ ਰਹੇ। ਹੁਣ ਕੀ ਦੇਖੋ ਨੀ ਜ਼ਮੀਰ ਕਿੱਥੇ ਤੱਕ ਅਲਾਉ ਕਰਦੀ ਹੈ ਕਿ ਇਹ ਆਪਣੀ ਜਿਹੜੀ ਮਾਤ ਪਾਰਟੀ ਹੈ ਉਹਨੂੰ ਛੱਡ ਕੇ ਕਮਲ ਦਾ ਫੁੱਲ ਆਪਣੇ ਗਲ ਵਿੱਚ ਪਾਉਂਦੇ ਨੇ ਜਾਂ ਆਪਣੇ ਉਸ ਦੇ ਉੱਤੇ ਰਹਿੰਦੇ ਨੇ। ਅਗਰ ਇਹ ਚਲੇ ਜਾਂਦੇ ਨੇ ਤਾਂ ਮੁਕਾਬਲਾ ਇੱਕ ਬਹੁਤ ਹੀ ਇੰਟਰਸਟਿਡ ਹੋਵੇਗਾ, ਕਿਉਂਕਿ ਦੋਨੇ ਇਸ ਪਰਿਵਾਰ ਹੀ ਸਮਝਦਾ ਕਿ ਹਰਸਿਮਰਤ ਕੌਰ ਬਾਦਲ ਇਹਨਾਂ ਦੀ ਧੀਆਂ ਵਰਗੀ, ਇਹਨਾਂ ਦੀ ਬੱਚੀਆਂ ਵਰਗੀ ਹੈ, ਉਹਦੇ ਮੁਕਾਬਲੇ ਜਾ ਕੇ ਇਹ ਕੀ ਕਹਿਣਗੇ ਜਾਂ ਹਰਸਿਮਰਤ ਕੌਰ ਬਾਦਲ ਇਹਨਾਂ ਬਾਰੇ ਕੀ ਕਹੂਗੀ। ਪਰ ਸੂਤਰਾਂ ਤੋਂ ਪਤਾ ਲੱਗਿਆ ਕਿ ਜਦੋਂ ਲਿੰਕ ਸਰਦਾਰ ਸਿਕੰਦਰ ਸਿੰਘ ਮਲੂਕਾ ਨਾਲ ਕੀਤਾ ਗਿਆ ਵੀ ਤੁਹਾਡੀ ਜਿਹੜੀ ਹੈ ਉਹਨਾਂ ਦੇ ਨਾਲ, ਉਹ ਕਹਿੰਦਾ ਵਾਕਫੀਤ ਮੇਰੀ ਹੈ, ਗੱਲਬਾਤ ਤਾਂ ਹੁੰਦੀ ਰਹਿੰਦੀ ਹੈ, ਪਰ ਅਜੇ ਤੱਕ ਕਹਿੰਦੇ ਸਾਡੀ ਕੋਈ ਸੀਟ ਦੇ ਇਲੈਕਸ਼ਨ ਲੜਨ ਦੀ। ਕਦੇ ਵੀ ਸਿਆਸੀ ਬੰਦਾ ਆਪਣੇ ਪੱਤੇ ਨਹੀਂ ਖੇਡਦਾ ਹੁੰਦਾ। ਇਸ ਤਰ੍ਹਾਂ ਬਿੱਟੂ ਆਖਰੀ ਸਮਾਂ ਤੱਕ ਉਹਨੇ ਘਰਦਿਆਂ ਤੱਕ ਵੀ ਨਹੀਂ ਦੱਸਿਆ ਕਿ ਮੈਂ ਛੱਡ ਕੇ ਅੱਜ ਭਾਰਤੀ ਜਨਤਾ ਪਾਰਟੀ ਵੀ ਜਾ ਰਿਹਾ। ਹੋ ਸਕਦਾ ਕਿ ਅੰਦਰ ਖਾਤੇ ਇਹਨਾਂ ਦਾ ਵੀ ਮਨ ਬਣਿਆ ਹੋਵੇ ਕਦੋਂ ਇਹ ਉਰਲੀ ਛਤਰੀ ਤੋਂ ਉੱਡ ਕੇ ਬੜੀ ਛਤਰੀ ਤੇ ਜਾ ਬੈਠਣ, ਇਹ ਹੁਣ ਸਮਾਂ ਹੀ ਦੱਸੂ।
ਬਿਲਕੁਲ, ਤਾਂ ਮੁਕਾਬਲਾ ਤਾਂ ਦਿਲਚਸਪ ਹੈ ਜਿਹੜਾ ਰਹਿਣ ਵਾਲਾ। ਤੇ ਨਾਲ ਹੀ ਖਾਨਪੁਰ ਸਾਹਿਬ ਗੱਲ ਕਰਾਂਗੇ ਪਟਵਾਰੀਆਂ ਦੀ। ਜਦੋਂ ਦੀ ਮਾਨ ਸਰਕਾਰ ਬਣੀ ਆ ਬਹੁਤ ਕਾਰਵਾਈਆਂ ਹੋ ਰਹੀਆਂ ਨੇ, ਪਰ ਫਿਰ ਵੀ ਬਾਜ਼ ਨਹੀਂ ਆ ਰਹੇ ਹੈਗੇ। ਜੇਕਰ ਆਪਾਂ ਮਹੀਨੇ ਦੇ ਹਿਸਾਬ ਨਾਲ ਪਟਵਾਰੀ ਦੀ ਤਨਖਾਹ ਦੇਖੀ ਜਾਵੇ ਤਾਂ ਪਰ ਡੇ ਦਾ 2000 ਤੋਂ ਉੱਪਰ ਹੀ ਬਣਦਾ ਹੋਣਾ ਜਿਹੜਾ ਇੱਕ ਦਿਨ ਦਾ ਇਹਨਾਂ ਨੂੰ ਤਨਖਾਹ ਹੁੰਦੀ ਹੈ, ਪਰ 2000 ਪਿੱਛੇ ਹੀ ਫੜਿਆ ਗਿਆ। ਤਾਂ ਕਿਵੇਂ ਦੇਖਦੇ ਹੋ ਪੂਰੇ ਕੇਸ ਨੂੰ?
ਚੱਠਾ ਸਾਹਿਬ ਕਹਿੰਦੇ ਚੋਰ ਚੋਰੀ ਤੋਂ ਜਾਏ ਹੇਰਾ ਫੇਰੀ ਤੋਂ ਨਾ। ਜਿਹਦੇ ਹੱਥ ਜਿਹਦੇ ਮੂੰਹ ਨੂੰ ਇੱਕ ਵਾਰ ਬਗਾਨਾ ਖੂਨ ਲੱਗ ਜਾਂਦਾ ਉਹਨੂੰ ਬੜਾ ਔਖਾ। ਤੁਹਾਨੂੰ ਇੱਕ ਮੈਂ ਦਿਲਚਸਪ ਜਿਹੀ ਕਹਾਣੀ ਦੱਸਾਂ ਕਿ ਪੁਰਾਣੇ ਸਮੇਂ ਦੀ ਗੱਲ ਸੁਣਦੇ ਸੀ, ਕਹਿੰਦੇ ਇੱਕ ਡੀਸੀ ਸਾਹਿਬ ਲੱਗੇ ਹੋਏ ਸੀ, ਡੀਸੀ ਪੇਂਡੂ ਇਲਾਕੇ, ਸ਼ਹਿਰੀ ਇਲਾਕੇ ਦੇ ਸੀ ਤੇ ਪਟਵਾਰੀ ਦਾ ਹੁੰਦੇ ਹੀ ਪੇਂਡੂ ਇਲਾਕੇ ਦੇ। ਤਕਰੀਬਨ ਉਹਦੀ ਕੋਠੀ ਤੋਂ 200-300 ਗਜ ਦੇ ਕੋਲੇ ਇੱਕ ਪਟਵਾਰੀ ਦਾ ਵੀ ਕੁਆਟਰ ਹੁੰਦਾ ਸਥਾਨ ਸੀ। ਹੁਣ ਡੀਸੀ ਨੂੰ ਤਾਂ ਮਿਲਣਾ ਔਖਾ ਹੁੰਦਾ, ਡੀਸੀ ਨੂੰ ਤਾਂ ਹਰ ਬੰਦਾ ਮਿਲ ਨਹੀਂ ਸਕਦਾ।
ਤੇ ਜੇ ਕੋਈ ਦੀਵਾਲੀ ਦੁਸਹਿਰੇ ਨੂੰ ਕੋਈ ਜਾ ਕੇ ਗਿਫਟ ਦੇ ਆਵੇ, ਨਹੀਂ ਤਾਂ ਉਹਦੀ ਕੋਠੀ ਅੱਗੇ ਗਾਰਡ ਕੋਈ ਜਾ। ਤੇ ਪਟਵਾਰੀ ਦੇ ਦਰਵਾਜ਼ੇ ਖੁੱਲ੍ਹੇ ਹੁੰਦੇ ਨੇ, ਕੋਈ ਫਰਦ ਲੈਣ ਚਲਿਆ ਗਿਆ, ਕੋਈ ਇੰਤਕਾਲ ਕਰਾਉਣ ਚਲਿਆ ਗਿਆ, ਕੋਈ ਨਾਂ ਦੀ ਤਬਦੀਲੀ ਕਰਨ ਗਿਆ, ਕੋਈ ਮੋਹਰ, ਕੋਈ ਗੰਨੇ ਲੈ ਕੇ ਜਾ ਰਿਹਾ, ਕੋਈ ਸਾਗ ਲੈ ਕੇ ਜਾ ਰਿਹਾ, ਕੋਈ ਕੁਛ ਲੈ ਕੇ ਜਾ ਰਿਹਾ। ਉਹ ਕੁਦਰਤੀ ਜਿਹੜੀ ਡੀਸੀ ਦੀ ਘਰਵਾਲੀ ਦੇਖਦੀ ਹੁੰਦੀ ਸੀ, ਉਹ ਕਹਿੰਦੀ ਆਪਣੇ ਘਰ ਵਾਲੇ ਡੀਸੀ, ਕਹਿੰਦੀ ਡੀਸੀ ਸਾਹਿਬ ਤੂੰ ਕਾਹਦੇ ਡੀਸੀ ਹੋ? ਕਹਿੰਦਾ ਕੀ ਗੱਲ? ਕਹਿੰਦੀ ਉਹ ਸਾਹਮਣੇ ਘਰ ਹੈ, ਉਹ ਅੱਗੇ ਜਾ ਕੇ ਕਹਿੰਦੇ ਉੱਥੇ ਰੋਜ਼ ਲਾਈਨ ਲੱਗੀ ਕੁਛ ਲੈ, ਤੁਸੀਂ ਪਟਵਾਰੀ ਕਦੋਂ ਬਣਨਾ? ਉਹ ਕਹਿੰਦਾ ਮੈਂ ਪਟਵਾਰੀ ਬਣਨਾ, ਮੈਂ ਤਾਂ ਡੀਸੀ ਹਾਂ, ਮੇਰੇ ਤਾਂ ਅਫਸਰ ਕੰਮ ਕਰਦੇ। ਕਹਿੰਦੀ ਸੁਆਹ ਕਰਦੇ ਤੁਹਾਡੇ ਕੋਈ ਆਵੇ ਨਾ ਜਾਵੇ। ਇਸ ਲਈ ਪਟਵਾਰੀ ਦਾ ਬਿਨ, ਕਹਿੰਦੇ ਨੇ ਗਾਣਾ ਵੀ, ਮੈਂ ਬਿਨ ਤਨਖਾਹੋਂ ਕੁੜੀਏ ਮੁਰੱਬਿਆਂ ਤੇ ਰਹਾ ਮੁਨਸ਼ੀ। ਇਹ ਤਾਂ ਬਿਨਾਂ ਤਨਖਾਹ ਤੋਂ ਵੀ ਕੰਮ ਕਰਨ ਨੂੰ ਤਿਆਰ ਨੇ ਕਿ ਇੰਨੀ ਕਮਾਈ ਹੁੰਦੀ ਹੈ। ਇਹ ਮਾਮਲਾ ਹੈਗਾ ਵਿਜੀਲੈਂਸ ਬਿਊਰੋ ਨੇ ਪਠਾਨਕੋਟ ਦੇ ਪਿੰਡ ਕੋਟ ਵਿਖੇ ਹਲਕਾ ਪਟਵਾਰੀ ਨੂੰ 2000 ਰੁਪਏ ਦੀ ਰਿਸ਼ਵਤ ਲੈਂਦੇ ਫੜਿਆ। ਕੀ ਹੈ ਕਿ ਇੱਕ ਸੰਜੀਵ ਸ਼ਰਮਾ ਨਾਂ ਦਾ ਬੰਦਾ ਹੈ ਜਿਹੜਾ ਕਿ ਤਿਹਾੜੀ ਟਿੱਕਾ ਪਿੰਡ ਦੇ ਰਹਿਣ ਵਾਲਾ ਹੈ। ਉਹਨੇ ਆਪਣੀ ਨਾਂ ਦੀ ਜ਼ਮੀਨ ਦੀ ਤਬਦੀਲੀ ਕਰਾਉਣੀ ਸੀ, ਖਾਨਗੀ ਤਬਦੀਲੀ, ਪਿਓ ਦੇ ਨਾਂ ਤੋਂ ਪੁੱਤਰ ਦੇ ਨਾਂ ਤੇ। ਪਟਵਾਰੀ ਦਾ ਬਿਨਾਂ ਪੈਸੇ ਕੰਮ ਨਹੀਂ ਕਰਦੇ ਹੈਗੇ। ਤੇ ਉਹਨੇ ਕਿਹਾ ਰੁਪਈਆ 3000 ਲੱਗੂਗਾ ਭਰਾਵਾ ਤੇਰੇ ਨਾਂ। ਕਹਿੰਦਾ ਕੋਈ ਘੱਟ ਵੱਧ? ਕਹਿੰਦਾ ਨਹੀਂ ਨਹੀਂ। ਚੰਗਾ, ਕਹਿੰਦਾ ਫੜੋ ਆ 400 ਰੁਪਈਆ ਤੇ ਬਾਕੀ ਤੁਸੀਂ ਮੇਰਾ ਕੰਮ ਕਰ ਦਿੰਦਾਗਾ। ਉਹ ਕਹਿੰਦਾ ਵੀ ਹੁਣ ਘਰੇ ਆਈ ਚੀਜ਼ ਮੋੜਦਾ ਨਹੀਂ, ਚਲੋ ਜਿਹੜੇ ਆ ਗਏ ਸਹੀ, ਬਾਕੀ ਵੀ ਦਊਗਾ, ਮੈਂ ਕਿਹਾ ਤਾਂ ਹੀ ਕੰਮ ਕਰੂੰ ਜੇ ਬਾਕੀ ਆਉਣਗੇ। ਤੇ ਉਹ ਲਾਰਾ ਲਾ ਕੇ 400 ਦੇ ਕੇ ਚੱਲਿਆ ਗਿਆ। ਉਹਨੇ ਵਿਜੀਲੈਂਸ ਨਾਲ ਗੱਲ ਕੀਤੀ, ਵਿਜੀਲੈਂਸ ਨੇ ਟਰੈਪ ਲਾ ਕੇ 2000 ਰੁਪਇਆ ਉਹ ਪਟਵਾਰੀ ਨੂੰ ਸਰਕਾਰੀ ਗਵਾਹਾਂ ਦੇ ਸਾਹਮਣੇ ਗ੍ਰਿਫਤਾਰ ਕਰ ਲਿਆ ਤੇ ਅੱਜ ਉਹ ਜੇਲ੍ਹ 'ਚ ਭੇਜਤਾ। ਉਹਦੇ ਖਿਲਾਫ ਰਿਸ਼ਵਤ ਰੋਕੂ amritsar ਦੇ ਵਿੱਚ ਮਾਮਲਾ ਦਰਜ ਹੈ। ਇਹ ਦੇਖੋ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਜੀ punjab ਨੂੰ ਕਰਪਸ਼ਨ ਰਹਿਤ ਬਣਾ ਰਹੇ ਹਾਂ। ਕਰਪਸ਼ਨ ਕਿਤੇ ਨਹੀਂ ਖਤਮ ਹੋਈ, ਸਿਰਫ ਕਰਪਸ਼ਨ ਦੇ ਜਿਹੜੇ ਨੇ ਅਸੂਲ ਤਰੀਕੇ ਬਦਲ ਗਏ। ਮੈਂ ਵੀ ਦੇਖਦਾ ਦਫ਼ਤਰਾਂ 'ਚ ਜਾ ਕੇ, ਰਜਿਸਟਰੀ ਕਰਾਉਣ ਜਾਣਾ ਹੈ, ਸਾਰੀ ਕੁਝ ਠੀਕ ਹੁੰਦੀ ਹੈ, ਜਿਹੜਾ ਅਰਜ਼ੀ ਨਵੀਸ ਹੁੰਦਾ ਉਹਦੇ ਨਾਲ ਹੀ ਉਹਨਾਂ ਦੀ ਹੱਥ ਚੁੱਪ ਹੋਈ, ਉਹਦੇ ਉੱਤੇ ਇੱਕ ਏਦਾਂ ਦਾ ਨਿਸ਼ਾਨ ਦਾ ਇੱਕ ਲਾ ਦਿੰਦੇ ਨੇ, ਜੇ ਤਾਂ ਉਹਦੀ ਗੱਲ ਹੋਈ ਹੋਈ ਹੈ ਤਾਂ ਇੱਕ ਮਿੰਟ ਦੇ ਵਿੱਚ ਰਜਿਸਟਰੀ ਤਹਿਸੀਲਦਾਰ ਨੇ ਕਰਨੀ। ਅਗਰ ਉਹ ਨਿਸ਼ਾਨ ਨਹੀਂ ਲੱਗਿਆ, ਉਹ ਦੇਖ ਕੇ ਕਹੂਗਾ ਨਹੀਂ ਜੀ ਉਹ NOC ਲਾ ਕੇ ਲਿਆਓ, ਇਹ ਤੁਹਾਡੀ ਰਜਿਸਟਰੀ ਦੇ ਵਿੱਚ ਆਹ ਚੀਜ਼ ਦੀ ਕਮੀ ਹੈ, ਇਹ ਚੀਜ਼ ਦੀ ਕਮੀ ਹੈ। ਇਸ ਲਈ ਬੰਦੇ ਕੋਲ ਸਮਾਂ ਨਹੀਂ ਹੁੰਦਾ, ਪਰੇਸ਼ਾਨੀ ਤੋਂ ਬਚਦਾ ਮਾਰਾ ਅਗਲਾ ਕਹਿੰਦਾ ਭਾਈ ਪੈਸੇ ਦਿਓ ਆਪ। ਹਰ ਮਹਿਕਮਿਆਂ ਦੇ ਵਿੱਚ, ਚਾਹੇ ਤੁਸੀਂ ਪੁਲਿਸ ਦਾ ਮਹਿਕਮਾ ਲਾ ਲਓ, ਚਾਹੇ ਤੁਸੀਂ ਮਾਲ ਦਾ ਮਹਿਕਮਾ ਲਾ ਲਓ, ਚਾਹੇ ਹਸਪਤਾਲਾਂ ਦਾ ਮਹਿਕਮਾ ਲਾ ਲਓ, ਉੱਥੇ ਵੀ ਤੁਸੀਂ ਡਾਕਟਰ ਨੂੰ ਪੈਸੇ ਦਿਓ ਤਾਂ ਤੁਹਾਡੇ ਮਰੀਜ਼ ਨੂੰ ਸਵਾਰ ਕੇ ਦੇਖੂਗਾ। ਇਸ ਲਈ ਕਿੱਦਾਂ ਹੈ, ਇੱਕ ਕਾਗਜ਼ਾਂ ਦੇ ਵਿੱਚ ਤਾਂ ਅਸੀਂ ਕਹਿੰਦੇ ਹਾਂ ਵੀ ਆਏਂ ਦੱਸੋ ਜਿਹੜੇ ਪਟਵਾਰੀ ਠੀਕ ਹੈ ਹੇਠਲੇ ਲੈਵਲ ਦਾ।
ਪਰ ਤੁਸੀਂ ਜਿਹੜੇ ਵੱਡੇ ਬੰਦੇ, ਤੁਸੀਂ ਪਿੱਛੇ ਡੀਸੀ ਫੜੇ, ਉਹ ਫੜੇ ਸੀ, ਆਈਏਐਸ ਅਫਸਰ ਫੜੇ ਸੀ ਬਰੂਦਾਂ ਦੇ ਉੱਪਰ, ਕੀ ਹੋਇਆ ਉਹਨਾਂ ਦਾ? ਉਹਨਾਂ ਨੇ ਇੱਕ ਦਿਨ ਹੜਤਾਲ ਕੀਤੀ, ਮੁੜ ਕੇ ਸਾਰਾ ਕੁਝ ਠੱਪਾ ਹੀ ਉੱਥੇ ਹੀ ਕਰਤਾ। ਇਸ ਲਈ ਕਾਨੂੰਨ ਸਭ ਵਾਸਤੇ ਬਰਾਬਰ ਰੱਖੋ, ਤਾਂ ਹੀ ਇਹ ਲੋਕ ਹੁਣ ਸਮਝਦੇ ਨੇ। ਲੋਕ ਸਮਝਣ ਦੇ ਨਾਲ ਹੁਣ ਹਰ ਚੀਜ਼ ਨੂੰ ਨੋਟ ਕਰਦੇ ਨੇ। ਜਿਵੇਂ ਪਿਛਲੀਆਂ ਸਰਕਾਰਾਂ ਨੂੰ ਲੋਕਾਂ ਨੇ ਹੱਥ ਦਿਖਾਏ ਨੇ, ਇਹ ਸਰਕਾਰ ਨੂੰ ਵੀ ਅੱਵਲ ਤਾਂ ਹੁਣ ਪਾਰਲੀਮੈਂਟ 'ਚ ਵੀ ਤੁਸੀਂ ਦਿਖਾ ਦੇਣੇ, ਰਹਿੰਦੀ ਖੂੰਹਦੀ ਜਿਹੜਾ 2027 ਦੇ ਵਿੱਚ ਆਊਗਾ ਉਹਦੇ ਉੱਤੇ ਦਿਖਾ ਦੇਣੇ, ਜੇ ਇਹ ਸਹੀ ਤਰ੍ਹਾਂ ਦੇ ਉੱਤੇ ਕੰਮ ਨਾ ਕੀਤੇ। ਤੁਸੀਂ ਹੇਠਲੇ ਦੀ ਗੱਲ ਕਰ ਰਹੇ ਹੋ, ਤੁਸੀਂ ਦਿੱਲੀ ਦੇ ਵਿੱਚ ਦੇਖ ਲਓ, ਦਿੱਲੀ ਦੇ ਵਿੱਚ ਅੱਜ 5 ਕੈਬਨਿਟ ਮੰਤਰੀ, ਮੁੱਖ ਮੰਤਰੀ ਸਮੇਤ ਕੈਬਨਿਟ ਮੰਤਰੀ ਬੰਦ ਨੇ, ਦੋਵਾਂ ਦੇ ਨਾਂ ਹੋਰ ਚੱਲ ਰਹੇ ਨੇ। ਉਹੀ ਲਿਸਟ ਪੰਜਾਬ ਰਿਸ਼ਵਤ ਉਸੇ ਤਰ੍ਹਾਂ ਚੱਲ ਰਹੀ ਹੈ, ਸਿਰਫ ਇੱਕ ਅਖਬਾਰਾਂ ਦੇ ਵਿੱਚ, ਟੀਵੀ ਦੇ ਵਿੱਚ ਰਿਸ਼ਵਤ ਬੰਦ ਹੋਈ ਹੈ, ਜਿਹੜੀ ਪ੍ਰੈਕਟੀਕਲ ਤੌਰ ਤੇ ਉਹ ਉਸੇ ਤਰ੍ਹਾਂ ਚੱਲ।
ਬਿਲਕੁਲ। ਨਾਲ ਹੀ ਖਾਨਪੁਰ ਸਾਹਿਬ ਗੱਲ ਕਰਾਂਗੇ, ਸ਼ੁਭਕਰਨ ਹੈ ਜਿਹੜਾ ਕਿਸਾਨ ਆਗੂ ਸੀਗਾ ਨੌਜਵਾਨ, ਤਾਂ ਉਹਦੇ ਸਿਰ ਦੇ ਵਿੱਚ ਗੋਲੀ ਲੱਗੀ ਸੀ ਨੌਜਵਾਨ ਦੇ, ਤਾਂ ਹਾਈ ਕੋਰਟ ਦੇ ਵਿੱਚ ਜਦੋਂ ਮਾਮਲਾ ਜਾਂਦਾ ਤਾਂ ਨਿਆਂਇਕ ਜਾਂਚ ਦੇ ਆਦੇਸ਼ ਕੀਤੇ ਜਾਂਦੇ ਨੇ, ਪਰ ਸੁਪਰੀਮ ਕੋਰਟ ਦੇ ਵਿੱਚ ਗਿਆ ਕਿ ਇਹਦੇ ਉੱਤੇ ਰੋਕ ਲਾਈ ਜਾਵੇ, ਪਰ ਸੁਪਰੀਮ ਕੋਰਟ ਨੇ ਇਨਕਾਰ ਕਰ ਦਿੱਤਾ। ਹੁਣ ਕਿਵੇਂ ਦੇਖਦੇ ਹੋ ਇਸ ਕੇਸ ਦੇ ਵਿੱਚ ਕਿਹੜੇ-ਕਿਹੜੇ ਮੰਤਰੀ ਜਾਂ ਪੁਲਿਸ ਅਫਸਰ ਕੌਣ-ਕੌਣ ਅੰਦਰ ਜਾ ਸਕਦਾ ਹੈ?
ਚੱਠਾ ਸਾਹਿਬ, ਖਨੌਰੀ ਬਾਰਡਰ ਦੇ ਉੱਤੇ ਜਦੋਂ ਪਿਛਲੇ 13 ਤਰੀਕ ਨੂੰ ਦਿੱਲੀ ਜਾਣ ਦੀ ਯਾਤਰਾ ਕੀਤੀ, ਇਹ ਲੀਡਰ ਨਹੀਂ ਸੀ ਵਿਚਾਰਾ, ਇਹ ਵਿਚਾਰਾ ਵਰਕਰ ਸੀ, 20-22 ਸਾਲ ਦਾ ਨੌਜਵਾਨ ਸੀ ਤੇ ਦੋ ਭੈਣਾਂ ਦਾ ਇਕੱਲਾ ਭਰਾ ਸੀ ਤੇ ਬਹੁਤ ਹੀ ਥੋੜੀ ਜ਼ਮੀਨ ਦਾ, ਕਿਉਂਕਿ ਜ਼ਿਆਦਾ ਸੇਕ ਛੋਟੀ ਜ਼ਮੀਨ ਵਾਲਿਆਂ ਨੂੰ ਲੱਗਦਾ, ਵੱਡਿਆਂ ਕੋਲ ਤਾਂ ਵੱਡੇ ਵੱਡੇ ਫਾਰਮ ਫਰਕ ਨਹੀਂ ਪੈਂਦਾ। ਹਰ ਬੰਦਾ ਕਹਿੰਦਾ ਮੇਰੀ ਕਣਕ ਸਹੀ ਭਾਅ ਵਿਕੇ, ਮੇਰਾ ਜੀਰੀ ਭਾਅ ਵਿਕੇ, ਮੇਰੀਆਂ ਬਾਕੀ ਸੜੀ। ਇਹ ਵੀ ਉੱਥੇ ਗਿਆ ਸੀ। ਉੱਥੇ ਮੁਜ਼ਾਹਰੇ ਦੇ ਵਿੱਚ ਹਰਿਆਣਾ ਸਰਕਾਰ ਵੱਲੋਂ ਇਹਨਾਂ ਦੇ ਗੋਲੀ ਵਗ ਗਈ, ਜੋ ਇਹਨਾਂ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਕਾਫੀ ਦੇਰ ਉਹਨਾਂ ਦਾ ਸੰਸਕਾਰ ਨਹੀਂ ਸੀ ਗਿਆ ਤੇ ਇਸ ਵਾਸਤੇ ਉਹ ਨਿਆਇਕ ਹਿਰਾਸਤ ਦੀ ਮੰਗ ਕੀਤੀ ਤੇ ਉੱਥੇ ਨਿਆਇਕ ਇਨਕੁਆਰੀ ਵਾਸਤੇ ਇੱਕ ਸਾਬਕਾ ਜੱਜ ਵੀ ਸੀ ਕਿ ਇਹਦੀ ਇਨਕੁਆਰੀ ਕਰੋ ਤੇ ਉਸ ਦੀ ਰਿਪੋਰਟ ਵੀ 10 ਜਿਹੜੀ ਆ ਰਹੀ ਹੈ ਉਸ ਤੱਕ ਆਉਣ। ਲੇਕਿਨ ਇਹਦੇ ਵਿੱਚ ਹਰਿਆਣਾ ਸਰਕਾਰ ਮਰਦੀ ਸੀ, ਕਿਉਂਕਿ ਗੋਲੀ ਲੱਗੀ ਸੀ, ਗੋਲੀ 315 ਬੋਰ ਦੀ ਲੱਗੀ, ਜਦੋਂ ਕਿ ਗੋਲੀ ਦਾ ਕੋਈ ਹੁਕਮ ਹੈ ਨਾ ਹੀ ਰਸਤਾ ਰੋਕਣ ਦਾ ਹੁਕਮ ਹੈ। ਪਰ ਆਪਾਂ ਕਹਿੰਦੇ ਹਾਂ ਜਿਹਦੀ ਸਰਕਾਰ ਹੁੰਦੀ ਹੈ ਉਹ ਸਾਰਾ ਕੁਝ ਵਰਤ। ਤੇ ਹਾਈ ਕੋਰਟ ਦੇ ਫੈਸਲੇ ਨੂੰ ਹਰਿਆਣਾ ਸਰਕਾਰ ਨੇ ਸੁਪਰੀਮ ਚੈਲੰਜ ਕੀਤਾ ਸੀ ਕਿ ਜੇਕਰ ਇਹ ਤਾਂ ਫੈਸਲਾ ਜੱਜ ਨੇ ਸਾਡੇ ਖਿਲਾਫ ਆ ਗਿਆ ਤਾਂ ਸਾਡੀ ਸਰਕਾਰ ਦੀ ਬਦਨਾਮੀ ਹੋਏਗੀ, ਕਿਰਕਿਰੀ ਹੋਏਗੀ। ਉਹਨਾਂ ਨੇ ਇਹਦੀ ਰਿਟ ਸੁਪਰੀਮ ਕੋਰਟ 'ਚ ਪਾਈ ਸੀ ਸੁਪਰੀਮ ਕੋਰਟ ਦੇ ਵਿੱਚ ਜੱਜ ਜਸਟਿਸ ਸੂਰਿਆਕਾਂਤ ਤੇ ਜਸਟਿਸ ਕੇ ਵੀ ਤਾਰੂ ਨੇ ਇਹ ਸਾਰਾ ਕੁਝ ਦੇਖਦੇ ਹੋ, ਪਰ ਕਹਿੰਦੇ ਜਦੋਂ ਜੁਡੀਸ਼ੀਅਲ ਇਨਕੁਆਇਰੀ ਹੋ ਰਹੀ ਹੈ, ਤੁਹਾਨੂੰ ਕੀ ਸ਼ੱਕ ਹੈ, ਤੁਹਾਨੂੰ ਕੀ ਡਰ ਹੈ? ਸੱਚ ਦਾ ਸੱਚ, ਝੂਠ ਦਾ ਝੂਠ ਸਾਹਮਣੇ ਆ ਜਾਏਗਾ। ਇਸ ਲਈ ਮੈਂ ਇਸ ਅਪੀਲ ਦੇ ਉੱਤੇ ਕੋਈ ਨਿਗਰਾਨੀ ਕਰ, ਮੈਂ ਇਹਨੂੰ ਰੱਦ ਕਰਦਾ। ਇਸ ਰੱਦ ਕਰਨ ਦੇ ਨਾਲ ਹਰਿਆਣਾ ਸਰਕਾਰ ਨੂੰ ਬਹੁਤ ਵੱਡਾ ਧੱਕਾ ਲੱਗਿਆ, ਕਿਉਂਕਿ ਹਰਿਆਣਾ ਸਰਕਾਰ ਨੇ ਧੱਕਾ ਕੀਤਾ, ਦੋਸ਼ੀ ਉਹਨਾਂ ਨੇ ਪੰਜਾਬ ਦੇ ਏਰੀਏ 'ਚ ਆ ਕੇ ਉਹਨਾਂ ਨੂੰ ਮਾਰਿਆ। ਇਸ ਲਈ ਇਹਦੇ ਵਿੱਚ ਉਸ ਸਮੇਂ ਦਾ ਜਿਹੜਾ ਮੰਤਰੀ ਹੈਗਾ, ਗ੍ਰਹਿ ਮੰਤਰੀ, ਜਿਹਦੇ ਕੋਲ ਪੁਲਿਸ ਦਾ ਮਹਿਕਮਾ, ਉਹ ਡਿਪਟੀ ਕਮਿਸ਼ਨਰ, ਐਸਐਸਪੀ ਤੇ ਮੌਜੂਦਾ ਜਿਹੜੇ ਉਸ ਟਾਈਮ ਪੁਲਿਸ ਦੇ, ਉਹ ਸਾਰੇ ਹੀ ਉਸ ਇਨਕੁਆਰੀ ਦੇ ਵਿੱਚ ਆਉਣਗੇ ਤੇ ਉਹਨਾਂ ਨੂੰ ਸਲਾਖਾਂ ਦੇ ਵਿੱਚ। ਧੱਕਾ ਸਰਕਾਰਾਂ ਸਾਰੀਆਂ ਕਰਦੀਆਂ ਨੇ। ਆਪਾਂ ਇਹ ਵੀ ਦੇਖ ਲਓ, ਹੁਣ ਦੇਖੋ ਜਿਹਦੇ ਹੱਥ ਜ਼ੋਰ ਹੁੰਦਾ, ਹੁਣ ਸੈਂਟਰ ਦੇ ਕੋਲ ਈਡੀ ਹੈ, ਐਸਡੀ ਹੈਗੀ ਹੈ, ਵਿਜੀਲੈਂਸ ਹੈ, ਜਿੱਥੇ ਮਾੜਾ ਜਿਹਾ ਕੋਈ ਹੁੰਦਾ ਜਦੀ ਪਤਾ ਲੱਗਦਾ ਸਵੇਰੇ ਚੱਕ ਕੇ ਜੀ ਅੰਦਰ ਕਰਤਾ। ਇਸ ਲਈ ਸਰਕਾਰਾਂ ਨੂੰ ਕਾਨੂੰਨ ਦੇ ਮੁਤਾਬਕ ਚੱਲ ਕੇ ਹਰ ਇੱਕ ਬੰਦੇ ਨੂੰ ਇਨਸਾਫ, ਹਰ ਬੰਦੇ ਨੂੰ ਹੈ ਉਹਦਾ ਹੱਕ ਮਿਲਣਾ ਚਾਹੀਦਾ। ਇਹ ਸਰਕਾਰਾਂ ਦੇ ਧੱਕੇ ਬਹੁਤੀ ਦੇਰ ਨਹੀਂ ਚੱਲਦੇ, ਔਰ ਇਹਨਾਂ ਨੂੰ ਜਿਹੜੇ ਵੀ ਧੱਕੇ ਕਰਦੇ ਆ ਉਹਨਾਂ ਨੂੰ ਲੇਖਾ ਦੇਣਾ ਪੈਂਦਾ, ਹਿਸਾਬ ਦੇਣਾ ਪੈਂਦਾ। 2 ਦਿਨ ਲੇਟ ਆ ਜੇ, ਲੇਕਿਨ ਹਮੇਸ਼ਾ ਸੱਚਾਈ ਦੀ ਜਿਹੜੀ ਹੈ ਉਹ ਜਿੱਤ।
ਬਿਲਕੁਲ, ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਚੱਠਾ ਸਾਹਿਬ, ਤੁਹਾਡਾ ਵੀ ਤੇ ਸਰੋਤਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਤੇ ਵਿਚਾਰਾਂ ਦੀ ਰੋਸ਼ਨੀ ਪਾਈ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।